ਵੀਡੀਓ ਦਾ ਪਾਰਟ ਤੀਜਾ ਐਤਵਾਰ ਤੱਕ ਆ ਜਾਊਗਾ ਤੇ ਹਜੇ ਤੱਕ ਤਾਂ ਵੀਡੀਓ ਦੇ ਵਿੱਚ ਆਡੀਓ ਵਰਤੀਆਂ ਗਈਆਂ ਨੇ। ਵੀਡੀਓ ਦੇ ਪਾਰਟ ਤੀਜੇ ਦੇ ਵਿੱਚ ਵੀਡੀਓ ਵਰਤੀਆਂ ਜਾਣਗੀਆਂ ਤੇ ਜਿਨ੍ਹਾਂ ਦੇ ਹਜੇ ਤੱਕ ਕੁਝ ਡਾਊਟ ਨੇ, ਪਾਰਟ ਤੀਜੇ ਦੇ ਵਿੱਚ ਸਾਰੇ ਕਲੀਅਰ ਹੋ ਜਾਣਗੇ। ਜਿਹੜੇ ਹਜੇ ਵੀ ਇਹਨਾਂ ਦੇ ਭਗਤ ਬਚੇ ਨੇ, ਪਾਰਟ ਤੀਜੇ ਦੇ ਵਿੱਚ ਸਾਰੀਆਂ ਭੇਡਾਂ ਬਿਲਕੁਲ ਇੱਕੋ ਵਾਰ ਚ ਮਰ ਜਾਣਗੀਆਂ। ਮਤਲਬ ਕਿ ਬਸ ਪਾਰਟ ਤੀਜੇ 'ਚ ਬਹੁਤ ਕੁਛ ਆ, ਬਹੁਤ ਕੁਛ ਆ ਪਾਰਟ ਤੀਜੇ 'ਚ। ਹਜੇ ਤੱਕ ਤਾਂ ਮੈਂ 15 ਜਾਂ 16 ਮਿੰਟ ਦੇ ਪਾਰਟ ਬਣਾਏ, ਪਹਿਲਾ, ਦੂਜਾ, ਤੀਜਾ ਆਪਾਂ 20 ਤੋਂ 25 ਮਿੰਟ ਦਾ ਬਣਾਵਾਂਗੇ। ਤੇ ਪਾਰਟ ਤੀਜੇ ਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੇ ਹਜੇ ਤੱਕ ਤੁਹਾਡੇ ਦਿਮਾਗ 'ਚ ਥੋੜ੍ਹੇ ਬਹੁਤੇ ਵੀ ਡਾਊਟ ਰਹਿ ਗਏ ਕਿ ਇੱਦਾਂ ਕਿਉਂ ਕੀਤਾ, ਇੰਨਾ ਟਾਈਮ ਕਿਉਂ ਲਾਇਆ, ਇਹ ਕਿਉਂ ਨਹੀਂ ਕੀਤਾ, ਉਹ ਕਿਉਂ ਨਹੀਂ ਕੀਤਾ, ਪਾਰਟ ਤੀਜੇ ਦੇ ਵਿੱਚ ਆਪਾਂ ਸਾਰਾ ਕੁਝ ਕਲੀਅਰ ਕਰ ਦੇਣਾ ਵਾ। ਪਾਰਟ ਤੀਜਾ ਐਤਵਾਰ ਆਵੇਗਾ, ਬਾਕੀ ਕਾਫੀ ਵਧੀਆ ਲੱਗੂਗਾ ਪਾਰਟ ਤੀਜਾ ਤੁਹਾਨੂੰ। ਦੂਜੀ ਗੱਲ, ਮੈਨੂੰ ਇਹ ਗੱਲ ਪਤਾ ਲੱਗੀ ਕਿ ਸੁਨੇਹਾ ਨੇ ਵੀ ਸਟੋਰੀ ਪਾਈ ਸੀਗੀ ਤੇ ਵੈਸੇ ਕਿਮੀ ਪੰਮਾ ਦਾ ਪਤਾ ਕਿ ਲੋਕੀ ਇਹਨਾਂ ਨੂੰ ਪਰਸਨਲੀ ਹਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੇਖੋ, ਸਾਡਾ ਵੀਡੀਓ ਪਾਉਣ ਦਾ ਕੋਈ ਵੀ ਇੱਦਾਂ ਦਾ ਮੋਟਿਵ ਨਹੀਂ ਸੀਗਾ ਕਿ ਤੁਸੀਂ ਪਰਸਨਲੀ ਜਾ ਕੇ ਇਹਨਾਂ ਨੂੰ ਹਾਰਮ ਕਰੋ। ਪਰਸਨਲੀ ਹਾਰਮ ਕਰਨ ਦਾ ਕੋਈ ਮਤਲਬ ਨਹੀਂ ਬਣਦਾ ਕਿਸੇ ਨੂੰ ਵੀ। ਮੋਟਿਵ ਵੀਡੀਓ ਪਾਉਣ ਦਾ ਇਹ ਸੀ ਕਿ ਤੁਹਾਨੂੰ ਸੱਚ ਦਿਖਾਇਆ ਜਾਵੇ ਕਿ ਜੋ ਇਹ ਕਪਲ ਜੋ ਨੈੱਟ ਤੇ ਬਣਦੇ ਨੇ, ਉੱਦਾਂ ਦਾ ਕੁਝ ਵੀ ਹੈ ਨਹੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਉੱਦਾਂ ਦਾ ਬਿਲਕੁਲ ਵੀ ਹੈ ਨਹੀਂਗਾ। ਜੋ ਇਹ ਲਾਈਕ ਝੂਠੇ ਡਰਾਮੇ ਕਰਦੇ ਨੇ, ਉਹ ਸਾਰੇ ਡਰਾਮੇ ਨੇ, ਉਹੋ ਜਿਹਾ ਕੁਝ ਨਹੀਂਗਾ। ਤਾਂ ਕਰਕੇ ਇਹਨਾਂ ਨੂੰ ਪਰਸਨਲੀ ਮੈਂ ਤਾਂ ਕਹਿੰਦਾ ਹਾਰਮ ਨਾ ਕਰੋ। ਸਭ ਤੋਂ ਜ਼ਿਆਦਾ ਵੱਡੀ ਸਜ਼ਾ ਇਹਨਾਂ ਦੀ ਇਹ ਹੈ ਕਿ ਤੁਸੀਂ ਦੇਖਣਾ ਬੰਦ ਕਰ ਦਿਓ, ਤੁਸੀਂ ਲਾਈਕ ਯਕੀਨ ਕਰਨਾ ਹੀ ਬੰਦ ਕਰ ਦਿਓ ਕਿ ਇਹੋ ਜਿਹਾ ਜੋ ਕਰਦੇ ਨੇ ਸਾਰੇ ਡਰਾਮੇ ਹੀ ਨੇ। ਪਾਰਟ ਤੀਜੇ ਦੇ ਵਿੱਚ ਇਹਨਾਂ ਦੀ ਗੱਲ ਹੋਊਗੀ, ਉਸ ਤੋਂ ਬਾਅਦ ਹੋਰ ਵੀ ਜਿਹੜੇ ਵਲੌਗਰ ਨੇ ਉਹਨਾਂ ਬਾਰੇ ਵੀ ਤੁਹਾਨੂੰ ਹਿੰਟ ਦੇ ਕੇ ਜਾਵਾਂਗੇ, ਉਹਨਾਂ ਬਾਰੇ ਵੀ ਤੁਹਾਨੂੰ ਕੁਛ ਨਾ ਕੁਛ ਚਾਨਣਾ ਪਾ ਕੇ ਜਾਵਾਂਗੇ। ਪਾਰਟ ਤੀਜਾ ਬਹੁਤ ਵਧੀਆ ਹੋਊਗਾ। ਉਸ ਤੋਂ ਬਾਅਦ ਤਾਂ ਮੈਂ ਕਹਿੰਦਾ ਭੇਡਾਂ ਮਰ ਜਾਣਗੀਆਂ ਤੇ ਫਿਰ ਵੀ ਜਿਨ੍ਹਾਂ ਨੂੰ ਦੀਦੀ ਸਾਡੀ ਬਹੁਤ ਚੰਗੀ, ਜੀਜੂ ਸਾਡਾ ਬਹੁਤ ਚੰਗਾ, ਜੀਜੂ ਸਾਡਾ ਬਹੁਤ ਸਿਰਾ, ਜੀਜੂ ਤੁਸੀਂ ਇੱਦਾਂ ਨਹੀਂ ਕਰ ਸਕਦੇ, ਤੁਹਾਡੇ ਲਈ ਤਾਂ ਫਿਰ ਤੁਹਾਨੂੰ ਰੱਬ ਹੀ ਆ ਕੇ ਚਪੇੜਾਂ ਮਾਰੇ, ਫਿਰ ਤੁਹਾਨੂੰ ਅਕਲ ਆਊਗੀ, ਉੱਦਾਂ ਤੁਹਾਨੂੰ ਨਹੀਂ ਆਉਣੀ। ਬਾਕੀ ਸਿਆਣੇ ਬੰਦੇ ਨੂੰ ਅਕਲ ਆ ਜੂਗੀ। ਪਾਰਟ ਤੀਜਾ ਐਤਵਾਰ, ਮੇਰੀ ਪੂਰੀ ਕੋਸ਼ਿਸ਼ ਹੈ ਐਤਵਾਰ ਆਵੇ, ਜੇ ਉਸ ਤੋਂ ਲੇਟ ਹੋ ਗਿਆ ਇੱਕ ਅੱਧਾ ਦਿਨ ਹੀ ਹੋਊਗਾ ਵੱਧ ਤੋਂ ਵੱਧ, ਪਰ ਪਾਰਟ ਤੀਜਾ ਐਤਵਾਰ ਤੁਹਾਨੂੰ ਮਿਲ ਜੂਗਾ। ਥੋੜ੍ਹਾ ਗਲੇ ਦੀ ਪ੍ਰੋਬਲਮ ਆ ਰਹੀ ਹੈ, ਸਾ ਸਾ ਰੇ ਗਾਮਾ, ਸਾ ਰੇ ਗਾਮਾ ਪਾ। ਸੋ ਪਾਰਟ ਤੀਜਾ ਐਤਵਾਰ। ਬਾਕੀ ਵਾਈਨ ਪੀਣੀ ਜਾਂ ਦਾਰੂ ਪੀਣੀ ਜਾਂ ਮਲਟੀਪਲ ਅਫੇਅਰ ਰੱਖਣੇ ਬਾਹਰ, ਹਨਾ, ਇਹ ਬਹੁਤ ਕਾਮਨ ਚੀਜ਼ ਅੱਜ ਕੱਲ੍ਹ ਤੇ ਇਹ ਚੀਜ਼ਾਂ ਆਮ ਹੀ ਹੋ ਗਈਆਂ। ਇਹਨਾਂ 'ਚੋਂ ਤਾਂ ਕਈ ਲਾਈਕ ਇੱਕ ਬੰਦਾ ਉਹ ਵੀ ਆ ਕਿ ਜਿਹੜਾ ਕਹਿੰਦਾ ਕਿ ਮੇਰੇ ਤੇ ਮੇਰੀ ਘਰ ਵਾਲੀ ਦਾ ਓਪਨ ਰਿਲੇਸ਼ਨਸ਼ਿਪ ਆ, ਕਿ ਸਾਨੂੰ ਪਤਾ ਕਿ ਇਹ ਤਾਂ ਕਿੰਨੇ ਅਫੇਅਰ ਹੁੰਦੇ ਨੇ, ਮੇਰੇ ਕਿੰਨੇ ਅਫੇਅਰ ਹੁੰਦੇ ਨੇ। ਤਾਂ ਹਾਂ, ਪਤਾ ਲੱਗ ਗਿਆ ਨਾ, ਤੈਨੂੰ ਹੀ ਕਹਿ ਰਿਹਾ। ਤੇ ਇਹ ਚੀਜ਼ ਆਮ ਆ, ਪਰ ਉਹ ਬੰਦੇ ਆ ਕੇ ਨੈੱਟ 'ਤੇ ਗਿਆਨ ਨਹੀਂ ਦਿੰਦੇ ਰਿਲੇਸ਼ਨਸ਼ਿਪਾਂ ਦੇ, ਉਹ ਨੈੱਟ 'ਤੇ ਆ ਕੇ ਗਿਆਨ ਨਹੀਂ ਵੰਡਦੇ, ਉਹ ਨੈੱਟ 'ਤੇ ਲੋਕਾਂ ਨੂੰ ਇਹ ਸ਼ੋਅ ਕਰਦੇ ਆ ਕਿ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਨੇ ਕਿ ਸਾਡਾ ਇਹ ਆਈਡੀਅਲ ਕਪਲ ਲਾਈਫ ਆ। ਤੁਸੀਂ ਆਪਣੇ ਕੰਮ ਦੇ ਨਾਲ ਹੀ ਜਸਟੀਫਾਈ ਨਹੀਂ ਕਰਦੇ। ਕਪਲ ਵਲੋਗਿੰਗ ਜਿਹੜੀ ਤੁਸੀਂ ਕਰਦੇ ਹੋ, ਕਪਲ ਵਲੋਗਿੰਗ ਦਾ ਕੀ ਮਤਲਬ ਹੁੰਦਾ ਕਿ ਇੱਕ ਦੋ ਜਾਣੇ ਹਸਬੈਂਡ ਵਾਈਫ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਕਪਲ ਵਲੋਗਿੰਗ ਕਰਦੇ ਨੇ। ਤੁਸੀਂ ਉਹੀ ਕੰਮ ਨਾਲ ਜਸਟੀਫਾਈ ਨਹੀਂ ਕਰਦੇ। ਤਾਂ ਕਰਕੇ ਇਹਨਾਂ ਨੂੰ ਪਰਸਨਲੀ ਹਾਰਮ ਨਾ ਕਰੋ ਕਿਸੇ ਨੂੰ ਵੀ। ਤੁਹਾਡਾ ਮੇਨ, ਮੈਂ ਕਹਿੰਦਾ ਮੇਨ ਚੱਕਰ ਹੈ ਕਿ ਯਕੀਨ ਕਰਨਾ ਛੱਡੋ ਤੇ ਬਾਕੀ ਭੇਡਾਂ ਮਾਰਾਂਗੇ ਆਪਾਂ ਪਾਰਟ ਤੀਜੇ ਦੇ ਵਿੱਚ ਐਤਵਾਰ। ਬਾਕੀ ਵਾਈਨ ਪੀਣੀ।